ਦਿੱਲੀ ਦੇ ਤਿਲਕ ਨਗਰ ਦੇ ਦਸ ਸਾਲਾ ਲੜਕੇ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਵਿੱਚ ਇੱਕ ਨਵਾਂ ਮੋੜ ਆਇਆ ਹੈ, ਜਿਸ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਫੂਡ ਕਾਰਟ ਚਲਾ ਕੇ ਪੂਰੇ ਦੇਸ਼ ਦਾ ਦਿਲ ਜਿੱਤ ਲਿਆ ਹੈ। ਹੁਣ ਉਸ ਦੀ ਮਾਂ ਸਿਮਰਨ ਕੌਰ ਨੇ ਅੱਗੇ ਆ ਕੇ ਆਪਣਾ ਪੱਖ ਰੱਖਿਆ ਹੈ। ਆਪਣੇ ਪਤੀ ਦੇ ਦੇਹਾਂਤ ਤੋਂ ਬਾਅਦ ਆਪਣੇ ਬੱਚੇ ਜਸਪ੍ਰੀਤ ਅਤੇ ਉਸ ਦੀ ਭੈਣ ਨੂੰ ਛੱਡਣ ਦੇ ਪਿਛਲੇ ਦੋਸ਼ਾਂ ਨੂੰ ਨਕਾਰਦਿਆਂ ਕੌਰ ਨੇ ਕਿਹਾ ਹੈ ਕਿ ਇਹ ਦੋਸ਼ ਉਸ ਦੇ ਸਹੁਰਿਆਂ ਵੱਲੋਂ ਰਚੀ ਗਈ ਸਾਜ਼ਿਸ਼ ਤੋਂ ਵੱਧ ਕੁਝ ਨਹੀਂ ਹੈ। social media ਤੇ ਸਾਹਮਣੇ ਆਈ ਇੱਕ ਵੀਡੀਓ ਵਿੱਚ ਉਸਨੇ ਆਪਣੇ ਸਹੁਰਿਆਂ ਦੀ ਬੱਚਿਆਂ ਪ੍ਰਤੀ ਚਿੰਤਾ ਦੀ ਇਮਾਨਦਾਰੀ ਤੇ ਸਵਾਲ ਉਠਾਇਆ ਅਤੇ ਪੁੱਛਿਆ ਕਿ ਜੇਕਰ ਉਹ ਸੱਚਮੁੱਚ ਹੀ ਚਿੰਤਤ ਸਨ ਤਾਂ ਜਸਪ੍ਰੀਤ ਨੂੰ ਕਾਰਟ ਵਿੱਚ ਕੰਮ ਕਿਉਂ ਕਰਨਾ ਪਿਆ। ਆਪਣੇ ਮਾਤਾ-ਪਿਤਾ ਦੇ ਅਧਿਕਾਰਾਂ ਦਾ ਦਾਅਵਾ ਕਰਦੇ ਹੋਏ ਕੌਰ ਨੇ ਕਿਹਾ ਕਿ ਜੇਕਰ ਉਸਦੇ ਬੱਚੇ ਉਸ ਦੀ ਕਸਟਡੀ ਵਿੱਚ ਵਾਪਸ ਨਹੀਂ ਕੀਤੇ ਗਏ ਤਾਂ ਉਹ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਏਗੀ। ਇਸ ਨਵੇਂ ਖੁਲਾਸੇ ਨਾਲ ਜਸਪ੍ਰੀਤ ਦੇ ਪਰਿਵਾਰ ਦੇ ਆਲੇ-ਦੁਆਲੇ ਪਹਿਲਾਂ ਤੋਂ ਹੀ ਗੁੰਝਲਦਾਰ ਸਥਿਤੀ ਨੇ ਇੱਕ ਹੋਰ ਮੋੜ ਲੈ ਲਿਆ ਹੈ। ਜਸਪ੍ਰੀਤ ਦੀ ਕਹਾਣੀ ਵਾਇਰਲ ਹੋਣ ਤੋਂ ਬਾਅਦ ਉਸ ਪ੍ਰਤੀ ਸਮਰਥਨ ਅਤੇ ਉਦਾਰਤਾ ਦੀ ਲਹਿਰ ਨੂੰ ਅਪਣਾਇਆ ਹੈ। ਸੋਨੂ ਸੂਦ, ਅਰਜੁਨ ਕਪੂਰ ਅਤੇ ਉਦਯੋਗਪਤੀ ਆਨੰਦ ਮਹਿੰਦਰਾ ਵਰਗੀਆਂ ਮਸ਼ਹੂਰ ਹਸਤੀਆਂ ਸਹਾਇਤਾ ਦੀ ਪੇਸ਼ਕਸ਼ ਕਰਨ ਲਈ ਅੱਗੇ ਆਈਆਂ ਨੇ। ਸਿੱਖਿਆ ਲਈ ਸਪਾਂਸਰਸ਼ਿਪ ਤੋਂ ਲੈ ਕੇ ਜਸਪ੍ਰੀਤ ਲਈ ਇੱਕ ਰੈਸਟੋਰੈਂਟ ਸਥਾਪਿਤ ਕਰਨ ਦੀ ਪੇਸ਼ਕਸ਼ ਤੱਕ ਸਮਰਥਨ ਬਹੁਤ ਵੱਡਾ ਰਿਹਾ ਹੈ। ਆਨੰਦ ਮਹਿੰਦਰਾ ਨੇ ਜਸਪ੍ਰੀਤ ਅਤੇ ਉਸ ਦੀ ਭੈਣ ਦੀ ਸਿੱਖਿਆ ਨੂੰ ਸਪਾਂਸਰ ਕਰਨ ਦਾ ਵਾਅਦਾ ਕੀਤਾ ਹੈ, ਜਦੋਂ ਕਿ ਭਾਜਪਾ ਨੇਤਾ ਰਾਜੀਵ ਬੱਬਰ ਨੇ ਜਸਪ੍ਰੀਤ ਦੇ ਚਚੇਰੇ ਭਰਾ ਦੀ ਸਿੱਖਿਆ ਲਈ ਸਮਰਥਨ ਕਰਨ ਦੀ ਪੇਸ਼ਕਸ਼ ਕੀਤੀ ਹੈ। ਅਭਿਨੇਤਾ ਅਰਜੁਨ ਕਪੂਰ ਵੀ ਨੌਜਵਾਨ ਲੜਕੇ ਦੇ ਭਵਿੱਖ ਲਈ ਵਿਆਪਕ ਏਕਤਾ ਦਾ ਪ੍ਰਦਰਸ਼ਨ ਕਰਦੇ ਹੋਏ ਜਸਪ੍ਰੀਤ ਦੀ ਸਿੱਖਿਆ ਨੂੰ ਸਪਾਂਸਰ ਕਰਨ ਲਈ ਅੱਗੇ ਆਇਆ ਹੈ। ਆਪਣੇ ਚਚੇਰੇ ਭਰਾ ਗੁਰਮੁਖ ਦੇ ਸਹਿਯੋਗ ਨਾਲ ਉਹ ਭੋਜਨ ਕਾਰਟ ਦਾ ਪ੍ਰਬੰਧ ਕਰਨਾ ਜਾਰੀ ਰੱਖੇਗਾ, ਭਾਵੇਂ ਕਿ ਉਸ ਦੀਆਂ ਇੱਛਾਵਾਂ ਇਸ ਤੋਂ ਵੀ ਅੱਗੇ ਵਧੀਆਂ ਹੋਈਆਂ ਨੇ।